ਆਈਸ਼ਰ 241, 13 ਮਾਡਲ ਆ, ਹਰਿਆਣੇ ਦਾ ਨੰਬਰ ਆ। ਸੈਲਫ ਸੁਲਫ ਓਕੇ ਚੱਲਦਾ ਬਈ?
ਸਟਾਰਟ ਆ।
ਮਗਰਾਟ ਨਾਲ ਦੀ ਆ?
ਹਾਂ, ਸਾਰਾ ਕੁਝ ਨਾਲ ਦਾ।
ਠੀਕ ਆ ਜੀ।
ਇਹਦੀ ਡਿਮਾਂਡ 1,95,000 ਹੈ।
1,95,000 ਡਿਮਾਂਡ ਆ ਜੀ। ਇਹ ਕਿੰਨੇ ਕੁ ਦਾ ਬਣ ਜੂ ਜੀ?
1,75,000 ਦਾ ਦੇ ਦਾਂਗੇ।
ਇੱਕ ਹੈ ਜੀ 60 ਵਾਲਾ ਸੋਨਾਲੀਕਾ, ਇਹ ਵੀ ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਹੈ ਇਹ ਵੀ, ਪਾਵਰ ਸਟੀਅਰਿੰਗ ਹੈ।
ਇਹ ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ।
ਤੇਲ ਬ੍ਰੇਕ ਹੈ।
ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, ਡਿਸਟ੍ਰੀਬਿਊਟਰ। 3,40,000 ਡਿਮਾਂਡ ਆ ਜੀ। ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਦੇ ਦਾਂਗੇ 3 ਲੱਖ 5 ਹਜ਼ਾਰ ਦਾ।
3,05,000 ਦਾ।
ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਖੜੇ ਹਾਂ ਜੀ Talwandi Sabo Tractor Mandi ਤੇ, ਫੌਜੀ ਬਾਈ ਨਾਲ ਕਰਦੇ ਹਾਂ ਗੱਲਬਾਤ, ਕਿੰਨੇ ਕੁ ਟਰੈਕਟਰ ਨੇ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਜੀ?
ਠੀਕ ਹੈ, ਵਧੀਆ ਬਾਈ, ਸਾਰੇ ਸਤਿ ਸ਼੍ਰੀ ਅਕਾਲ।
ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ ਅੱਜ?
ਟਰੈਕਟਰ ਅੱਜ ਆਪਣੇ ਕੋਲ ਚਾਰ ਕੁ ਆ ਬਾਈ।
ਠੀਕ ਆ ਜੀ, ਚਾਰ ਟਰੈਕਟਰ ਆ, ਜ਼ਿਆਦਾਤਰ ਸੋਨਾਲੀਕੇ ਆ, ਇੱਕ ਆਈਸ਼ਰ ਆ।
ਹਾਂ, ਇੱਕ ਇਸ ਤਰ੍ਹਾਂ।
ਸਾਹਮਣੇ ਦਿਖਾਉਣੇ ਆ ਜੀ ਸੋਨਾਲੀਕਾ DI 730 ਵਾਲਾ, ਹਰਿਆਣੇ ਦਾ ਨੰਬਰ ਆ। ਕਿੰਨੇ ਮਾਡਲ ਹੈ ਜੀ?
ਇਹ 16 ਮਾਡਲ ਆ ਬਾਈ।
16 ਮਾਡਲ ਹੈ ਜੀ?
ਹਾਂ।
16 ਮਾਡਲ ਆ, ਹਰਿਆਣੇ ਦਾ ਨੰਬਰ ਆ। ਸਿੰਪਲ ਸਟੀਅਰਿੰਗ ਹੈ ਜੀ?
Simple steering.
ਠੀਕ ਆ ਜੀ, ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ।
ਕੀ ਗੱਲ ਪਿਆ।
ਹਾਂਜੀ ਦੋਸਤੋ, 16 ਮਾਡਲ ਆ ਗਿਆ ਜੀ ਸੋਨਾਲੀਕਾ। ਕਿੰਨੇ ਸਿਲੰਡਰ ਚ ਹੁੰਦਾ ਜੀ ਇਹ?
ਇਹ ਦੋ ਸਿਲੰਡਰ ਚ ਆ ਵੀਰੇ।
ਦੋ ਸਿਲੰਡਰ, ਸਿੰਪਲ ਸਟੀਅਰਿੰਗ।
ਹਾਂ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ 80 85 ਪੈਸੇ ਟਾਇਰ ਨਾ।
80 85 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ।
ਹਾਂ।
ਹਰਿਆਣੇ ਦਾ ਨੰਬਰ ਆ ਜੀ।
ਹਾਂ, ਸੋਹਣਾ।
ਲੋਨ ਵਗੈਰਾ ਜੀ?
ਲੋਨ ਵਗੈਰਾ ਇਹ ਤਾਂ ਨਹੀਂ ਹੋਣਾ ਬਾਈ।
ਠੀਕ ਆ ਜੀ।
ਥੋੜਾ ਹੋਊਗਾ ਜੇ ਹੋਇਆ ਵੀ।
ਘੱਟ ਹੋਊਗਾ।
ਹਾਂ, ਲੱਖ ਕੁ ਰੁਪਏ ਦਾ ਲੋਨ ਹੋਊਗਾ।
ਲੱਖ ਰੁਪਏ ਦਾ। ਇਹਦੀ ਡਿਮਾਂਡ ਜੀ ਕਿੰਨੀ ਆ?
ਡਿਮਾਂਡ ਤਾਂ ਇਹਦੀ 2,55,000 ਹੈ।
255 ਡਿਮਾਂਡ ਆ ਜੀ।
ਹਾਂ।
ਕਿੰਨੇ ਕੁ ਤੱਕ ਹੋ ਜੂ ਜੀ ਇਹ?
ਦੇ ਦਿਆਂਗੇ 2,35,000 ਦਾ।
2,35,000 ਦਾ। ਠੀਕ ਆ ਜੀ। ਅੱਗੇ ਆ ਗਿਆ ਜੀ ਆਈਸ਼ਰ 241, 13 ਮਾਡਲ ਆ, ਹਰਿਆਣੇ ਦਾ ਨੰਬਰ ਆ। ਸੈਲਫ ਸੁਲਫ ਓਕੇ ਚੱਲਦਾ ਬਈ?
ਸਟਾਰਟ ਆ।
ਮਗਰਾਟ ਨਾਲ ਦੀ ਆ?
ਹਾਂ, ਸਾਰਾ ਕੁਝ ਨਾਲ ਦਾ।
ਠੀਕ ਆ ਜੀ, ਹਰਿਆਣੇ ਦਾ ਨੰਬਰ, 13 ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਮਗਰਲੇ ਤਾਂ 60 ਕੁ ਪੈਸੇ ਨੇ।
ਹਾਂਜੀ।
ਮੂਹਰਲੇ 70 75 ਪੈਸੇ ਨੇ।
ਠੀਕ ਆ ਜੀ। ਤੇ ਕੰਡੀਸ਼ਨ ਦਾ ਇੰਜਨ ਵਗੈਰਾ ਦਾ?
ਵਧੀਆ ਟਰੈਕਟਰ, ਇੰਜਨ ਵਗੈਰਾ ਚੰਗਾ ਸਾਰਾ।
ਠੀਕ ਆ ਜੀ। ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ 1,95,000 ਹੈ।
1,95,000 ਡਿਮਾਂਡ ਆ ਜੀ। ਇਹ ਕਿੰਨੇ ਕੁ ਦਾ ਬਣ ਜੂ ਜੀ?
1,75,000 ਦਾ ਦੇ ਦਾਂਗੇ ਜੀ।
1,75,000 ਦਾ ਆਈਸ਼ਰ ਮਿਲ ਜੂ ਜੀ।
ਹਾਂ।
ਸਾਹਮਣੇ ਆ ਗਿਆ ਜੀ ਸੋਨਾਲੀਕਾ DI 750 ਦਾ, ਇਹ ਵੀ ਹਰਿਆਣਾ ਨੰਬਰ ਹੈ ਜੀ?
ਇਹ ਵੀ ਹਰਿਆਣਾ ਨੰਬਰ ਹੈ।
ਠੀਕ ਆ ਜੀ, ਹਰਿਆਣਾ ਨੰਬਰ, 9 ਮਾਡਲ, ਟਾਇਰ ਬਿਲਕੁਲ ਨਵੇਂ ਆ ਬਾਈਕ ਵਾਲੇ।
9 ਮਾਡਲ, ਟਾਇਰ ਨਵੇਂ ਬਿਲਕੁਲ ਚਾਰੇ ਚਾਰੇ ਹੀ ਨਵੇਂ ਆ।
ਠੀਕ ਆ ਜੀ, ਚਾਰੇ ਟਾਇਰ ਨਵੇਂ ਆ।
ਆਮ ਨਵੇਂ ਵਰਗੇ ਇਹ ਵੀ 90 ਪੈਸੇ ਟਾਇਰ ਹੈਗੇ।
ਫਰੰਟ ਵਾਲੇ ਅਪੋਲੋ ਦੇ ਆ ਜੀ, ਬੈਕ ਵਾਲੇ ਗੁੱਡੀਅਰ ਦੇ, ਤੇ 14 ਦੇ ਟਾਇਰਾਂ 'ਚ ਆ ਗਿਆ ਜੀ।
14 ਦੇ ਟਾਇਰਾਂ 'ਚ ਹੈ।
ਸਿੰਪਲ ਸਟੀਅਰਿੰਗ ਆ ਜੀ?
ਸਟੀਅਰਿੰਗ ਹੈ।
ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ ਜੀ। ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਆ 2,85,000।
285। ਇਹ ਕਿੰਨੇ ਕੁ ਦਾ ਬਣ ਜੂ ਜੀ?
ਇਹ ਦੇ ਦਾਂਗੇ ਆਪਾਂ 2,65,000 ਦਾ ਬਈ।
2,65,000 ਦਾ ਬਈ ਆ ਮਿਲ ਜੂ 750 ਵਾਲਾ। ਅੱਗੇ ਆ ਗਿਆ ਜੀ 60 ਵਾਲਾ ਸੋਨਾਲੀਕਾ, ਇਹ ਵੀ ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਹੈ ਇਹ ਵੀ, ਪਾਵਰ ਸਟੀਅਰਿੰਗ ਹੈ।
ਇਹ ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ।
ਤੇਲ ਬ੍ਰੇਕ ਹੈ।
ਤੇਲ ਬ੍ਰੇਕਾਂ, power steering, distributor, Double distributor ਹੈਗਾ ਬਈ ਟਰੈਕਟਰ।
double distributor. double distributor ਹੈ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਅੱਧੇ ਕਾ ਬਈ।
ਠੀਕ ਆ ਜੀ।
ਮੂਹਰਲੇ ਥੋੜੇ ਜਿਹੇ ਵੱਧ ਨੇ 60।
ਠੀਕ ਆ, ਵੇਟ ਵੂਟ ਵੀ ਲੱਗਿਆ ਬੈਕ ਸਾਈਡ ਤੇ।
ਲੱਗਿਆ, ਹਾਂ।
ਇਹ ਹੈਗਾ ਜੀ 9 ਮਾਡਲ, ਇਹਦੀ ਡਿਮਾਂਡ ਜੀ?
ਇਹਦੀ 340।
3,40,000 ਡਿਮਾਂਡ ਆ ਜੀ। ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਦੇ ਦਾਂਗੇ 3 ਲੱਖ 5,000 ਦਾ।
3,05,000 ਦਾ।
ਹਾਂ।
ਠੀਕ ਆ ਜੀ। ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਸੰਦੋਹਾ ਬਈ।
ਠੀਕ ਆ ਜੀ। ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਜੀ?
ਹਾਂ, ਕੱਟਿਆ ਜਾਊਗਾ ਬਈ।
ਫੋਨ ਨੰਬਰ ਜੀ ਆਪਣਾ?
96640 99001।
ਹਾਂਜੀ। ਠੀਕ ਆ ਜੀ। ਤੇ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ।
ਟਰੈਕਟਰ ਹੋਰ ਵੀ ਖੜੇ ਆਪਣੇ ਕੋਲ ਦੋ ਤਿੰਨ ਟਰੈਕਟਰ। ਅੱਜ ਆਏ ਨਹੀਂ।
ਹੋਰ ਕਿਹੜੇ ਕਿਹੜੇ ਜੀ?
ਆਇਸ਼ਰ ਹੈ।
ਹਾਂਜੀ।
ਇੱਕ ਆਇਸ਼ਰ ਆਪਣਾ ਇਹਦਾ 10 ਮਾਡਲ, ਨਵੇਂ ਟਾਇਰਾਂ।
241?
ਹਾਂ, 241, ਇਹਦੇ ਨਾਲ ਦਾ ਹੀ ਨਵੇਂ ਟਾਇਰਾਂ 'ਚ, ਉਹ ਵੀ ਓਰੀਜਨਲ ਟਰੈਕਟਰ ਸਾਰਾ।
ਠੀਕ ਹੈ ਜੀ।
ਇੱਕ ਆਇਸ਼ਰ ਹੈ 485।
ਠੀਕ ਆ ਜੀ।
9 ਮਾਡਲ, ਤਿੰਨ ਸਿਲੰਡਰ ਵਾਲਾ।
ਹਾਂਜੀ। ਠੀਕ ਆ ਜੀ।
ਤੇ ਇੱਕ ਆਇਸ਼ਰ ਹੈ 2003 ਮਾਡਲ, ਨਵੇਂ ਟਾਇਰਾਂ 'ਚ, ਸੁਪਰ।
ਠੀਕ ਆ ਜੀ। ਵੀ ਐਸਰ ਤਿੰਨ ਚਾਰ ਟਰੈਕਟਰ ਹੈਗੇ ਆ।
ਸੁਪਰ। ਹਾਂ, ਚਾਰ ਆਇਸ਼ਰ ਹੈਗੇ ਆ।
ਠੀਕ ਆ ਜੀ। ਬਾਕੀ ਹੋਰ ਵੀ ਟਰੈਕਟਰ ਹੁੰਦੇ ਆ ਬਾਈ, ਸਕਰੀਨ ਤੇ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।
ਸਤਿ ਸ਼੍ਰੀ ਅਕਾਲ।